ਲਓ ਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਆਪਾਂ ਟੂਲਾ ਤਿਆਰ ਕਰਤਾ ਤੇ ਕੱਲ ਨੂੰ ਆਪਣੇ ਸਰੀਏ ਵਾਲੇ ਆ ਜਾਣਗੇ ਜੀ ਸਰੀਆ ਬੰਨਣ। ਚੈੱਕ ਕਰੋ ਜੀ। ਲਓ ਜੀ, ਆਪਾਂ ਪਾਉਂਦੇ ਆ ਪਲੇਟਾਂ। ਲਓ ਜੀ, ਲਓ ਜੀ, ਆਪਾਂ ਆ ਗਏ ਉੱਪਰ ਛੱਤ ਤੇ। ਚੈੱਕ ਕਰੋ ਜੀ, ਢੂਲਾ ਆਪਣਾ ਸਾਰਾ ਰੈਡੀ ਹੈ ਜੀ। ਬਸ ਜਿੱਥੇ ਜਿੱਥੇ ਥਾਂ ਰਹਿ ਗਿਆ ਜੀ ਕੰਪਲੀਟ ਕਰਨ ਵਾਲਾ, ਕੱਚਾ ਕੁੱਚਾ, ਉਹ ਕਰੀ ਜਾਂਦੇ ਆ। ਸਾਰੇ ਧੰਨਵਾਦ ਜੀ।